ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਇੱਕ ਮੁੱਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਗਰਮਾਇਆ ਹੋਇਆ, ਪਹਿਲਾਂ ਵੀ ਮੈਂ ਉਹਦੇ ਤੇ ਬੋਲ ਚੁੱਕਾ, ਦਲੇਰ ਕੌਰ ਵਾਲਾ। ਕਹਿੰਦੇ ਵੀ ਦਲੇਰ ਕੌਰ ਨੂੰ ਰਵਾਤਾ ਐਸਸੀ ਸਮਾਜ ਨੇ, ਰੰਗਰੇਟਿਆਂ ਨੇ। ਰੰਗਰੇਟਿਆਂ ਨੇ ਰਵਾਉਣਾ ਹੀ ਰਵਾਉਣਾ ਸੀ, ਕਿਉਂਕਿ ਉਹ ਇਤਿਹਾਸ ਨਾਲ ਤਰੋੜ ਮਰੋੜ ਕਰਨ ਦੀ ਕੋਸ਼ਿਸ਼ ਕਰਦੀ ਸੀ। ਤੇ ਇੱਕ ਗੱਲ ਹੋਰ ਹੈ, ਹੋਰ ਵੀ ਸਭ ਨੂੰ ਤਕੀਜ਼ ਹੈ, ਰੰਗਰੇਟਿਆਂ ਦੇ ਇਤਿਹਾਸ ਨਾਲ ਤਰੋੜ ਮਰੋੜ ਕਰਨੀ ਬੰਦ ਕਰ ਦਿਓ, ਨਹੀਂ ਤਾਂ ਤੁਹਾਨੂੰ ਵੀ ਇਸੇ ਤਰ੍ਹਾਂ ਰੋਣਾ ਪਊਗਾ। ਸਲਾਮ ਆ ਮੈਨੂੰ ਮੇਰੀ ਉਸ ਯੋਧੇ ਨੂੰ, ਉਸ ਜਾਗਦੀ ਜ਼ਮੀਰ ਵਾਲੇ ਨੂੰ ਜਿਹਨੇ ਦਲੇਰ ਕੌਰ ਨੂੰ ਟੋਕਿਆ। ਤੇ ਬਾਕੀ ਗੱਲ ਕੀਤੀ ਜਾਂਦੀ ਆ, ਬੜੀ ਤਕਲੀਫ ਆ ਕਈ ਲੋਕਾਂ ਨੂੰ ਭਾਈ ਮਨਦੀਪ ਸਿੰਘ ਵਿਦਿਆਰਥੀ ਤੋਂ ਤੇ ਭਾਈ ਜਸਵੰਤ ਸਿੰਘ ਜੀ ਕਾਰ ਸੇਵਾ ਵਾਲੇ ਤੋਂ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਦੇ ਬਾਰੇ ਸੰਗਤਾਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ ਬੋਲ-ਬੋਲ ਕੇ ਸੰਗਤਾਂ ਨੂੰ ਅਵੇਅਰ ਕੀਤਾ, ਆਪਦੇ ਇਤਿਹਾਸ ਤੋਂ ਜਾਣੂ ਕਰਵਾਇਆ। ਤੇ ਜਿਨ੍ਹਾਂ ਲੋਕਾਂ ਨੂੰ ਉਹਨਾਂ ਤੋਂ ਤਕਲੀਫ ਆ, ਉਹ ਭਾਈ ਕੁਝ ਖਾ ਖੂ ਕੇ ਮਰ ਸਕਦੇ ਆ, ਕਿਉਂਕਿ ਰੰਗਰੇਟਿਆਂ ਦਾ ਇਤਿਹਾਸ ਵਿਲੱਖਣ ਆ ਤੇ ਉਹਦੇ ਨਾਲ ਰੰਗਰੇਟੇ ਜਾਣੂ ਹੋ ਚੁੱਕੇ ਆ। ਭਾਈ ਜਸਵੰਤ ਸਿੰਘ ਕਾਰ ਸੇਵਾ ਵਾਲਿਆਂ ਨੇ ਇੱਕ ਵਿਲੱਖਣ ਰੂਪ ਦੇ ਵਿੱਚ ਸੇਵਾ ਕੀਤੀ ਆ ਸਮਾਜ ਦੀ ਤੇ ਇਤਿਹਾਸ ਨੂੰ ਫਰੋਲਿਆ। ਜਿੱਥੇ ਜਿੱਥੇ ਕੋਈ ਗੱਲਬਾਤ ਦਿਸੀ, ਜਿੱਥੋਂ ਵੀ ਇਤਿਹਾਸ ਬਾਰੇ ਕੋਈ ਸੂਹ ਲੱਗੀ, ਉਹ ਪਹੁੰਚ ਕੇ ਉਹਨਾਂ ਨੇ ਇਤਿਹਾਸ ਫਰੋਲਿਆ, ਲੱਭਿਆ ਤੇ ਰੰਗਰੇਟਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਭਾਈ ਮਨਦੀਪ ਸਿੰਘ ਵਿਦਿਆਰਥੀ ਨੇ ਕੰਮ ਕੀਤਾ ਉਸ ਇਤਿਹਾਸ ਨੂੰ ਜਨਤਾ ਦੇ ਤੱਕ ਪਹੁੰਚਾਉਣ ਦਾ, ਤੇ ਕਈ ਲੋਕਾਂ ਦੀ ਚੀਕ ਨਿਕਲੀ ਪਈ ਆ, ਰੋ ਰੋ ਕੇ ਦਿਖਾ ਰਹੇ ਆ ਵੀ ਕਹਿੰਦੇ ਵੀ ਇਹ ਇਤਿਹਾਸ ਜਿਹੜਾ ਏ ਅਸੀਂ ਜਿਹੜਾ ਦੱਸਦੇ ਆ ਉਹੀ ਸਹੀ ਆ ਤੇ ਦੂਜਾ ਇਤਿਹਾਸ ਗਲਤ ਹੈ। ਮੇਰੀ ਰੰਗਰੇਟਿਆਂ ਨੂੰ ਬੇਨਤੀ ਆ, ਭਾਈ ਅਵੇਅਰ ਹੋਵੋ। ਇਹ ਲੋਕ ਵਰਗਲਾ ਕੇ ਕਈ ਤਰ੍ਹਾਂ ਦੀਆਂ ਗੱਲਾਂ ਕਰਕੇ ਸਾਡੇ ਸਮਾਜ ਨੂੰ ਵੰਡੀ ਬੈਠੇ ਆ, ਪਾੜਾ ਪਾਈ ਬੈਠੇ ਆ। ਸਮਝੋ, ਜੇ ਸਿੱਖ ਇਤਿਹਾਸ ਦੇ ਵਿੱਚ ਇਹਨਾਂ ਨੂੰ ਆਪਦੇ ਯੋਧਿਆਂ ਦੇ ਦੀ ਲੋੜ ਆ, ਆਪਣੇ ਯੋਧਿਆਂ ਦਾ ਪ੍ਰਚਾਰ ਕਰਨ ਦੀ ਲੋੜ ਆ, ਤਾਂ ਸਾਨੂੰ ਵੀ ਆਪਦੇ ਯੋਧਿਆਂ ਦਾ ਪ੍ਰਚਾਰ ਕਰਨ ਦੀ ਲੋੜ ਆ। ਤੇ ਜਿਨ੍ਹਾਂ ਨੂੰ ਤਕਲੀਫ ਆ, ਉਹ ਭਾਈ ਆਪਦੀ ਤਕਲੀਫ ਨੂੰ, ਅਸੀਂ ਉਹਦੀ ਤਕਲੀਫ ਸ਼ਾਂਤ ਨਹੀਂ ਕਰ ਸਕਦੇ। ਜਿਹੜੀ ਦਵਾਈ ਲਈ ਜਾਂਦੀ ਆ ਉਹ ਦਵਾਈ ਲਓ। ਜੇ ਕਿਸੇ ਨੂੰ ਜ਼ਿਆਦਾ ਤਕਲੀਫ ਆ ਤਾਂ ਕੁਝ ਖਾ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਸਕਦਾ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਪਰ ਬਾਬਾ ਜੀਵਨ ਸਿੰਘ ਦੀ ਕੁਰਬਾਨੀ ਨੂੰ ਜੇ ਕੋਈ ਝੁਠਲਾਉਣ ਦੀ ਗੱਲ ਕਰੂਗਾ, ਉਹਦੇ 'ਚ ਕੋਈ ਫਰਕ ਪਾਉਣ ਦੀ ਗੱਲ ਕਰੂਗਾ, ਤਾਂ ਅਸੀਂ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਜੇ ਗੱਲ ਕੀਤੀ ਜਾਵੇ, ਕਹਿੰਦੇ ਇਤਿਹਾਸ ਦੇ ਵਿੱਚ ਪਹਿਲਾਂ ਜਿਨ੍ਹਾਂ ਨੇ ਇਤਿਹਾਸ ਲਿਖਿਆ ਉਹੀ ਸਹੀ ਆ। ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਲਿਖ ਕੇ ਗਏ ਆ, "ਜਿਸ ਹੱਥ ਜ਼ੋਰ ਕਰ ਦੇਖੇ ਸੋਏ, ਨਾਨਕ ਉੱਤਮ ਨੀਚ ਨਾ ਕੋਏ।" ਜਿਹੜਾ ਇਤਿਹਾਸ ਬਾਰੇ ਲਿਖਣ ਬਾਰੇ ਕਲਮ ਦਾ ਜ਼ੋਰ ਉਹ ਤੁਹਾਡੇ ਹੱਥ 'ਚ ਸੀ, ਜੋ ਤੁਸੀਂ ਲਿਖਤਾ ਉਹਦੇ ਮੁਤਾਬਕ ਚੱਲੀ ਗਿਆ। ਤੁਸੀਂ ਸਾਡੇ ਜਿਹੜੇ ਲੋਕ ਸੀ ਉਹ ਪਹਿਲਾਂ ਗੁਰੂ ਸਾਹਿਬ ਨਾਲ ਲੜਦੇ ਮਰ ਗਏ, ਉਸ ਤੋਂ ਬਾਅਦ ਦੇ ਵਿੱਚ ਗਰੀਬੀਆਂ ਦੀ ਗਰੀਬੀ ਦੀ ਰੇਖਾ ਦੇ ਵਿੱਚ ਆ ਕੇ, ਗਰੀਬੀਆਂ 'ਚ ਰਹਿ ਕੇ ਆਪਦੇ ਜੀਵਨ ਸਤਰ ਨੂੰ ਮਾੜਾ ਮੋਟਾ ਸੈੱਟ ਕਰਨ ਲਈ, ਰੋਟੀ ਰੁਜ਼ਗਾਰ ਲਈ ਕੰਮ ਕੰਮ ਨਾਲ ਲੜਦੇ ਮਰ ਮਰ ਰਹੇ ਆ। ਅਤੇ ਉਹ ਜਦੋਂ ਸਾਡੇ ਪੁਰਖੇ ਕੰਮ ਨਾਲ ਲੜਦੇ ਮਰ ਗਏ ਤਾਂ ਹੁਣ ਅਗਾਂਹ ਬੱਚੇ ਆ ਜਿਹੜੇ ਪੜ੍ਹ ਲਿਖ ਕੇ, ਜਿਹੜੇ ਸਾਡੇ ਮਾਂ ਪਿਓ, ਉਹਨਾਂ ਨੇ ਬੇਸ਼ੱਕ ਆਪਦਾ ਪਾਇਆ ਹੰਢਾਇਆ ਘੱਟ, ਰੋਟੀ ਬੇਸ਼ੱਕ ਰੁੱਖੀ ਸੁੱਕੀ ਖਾ ਲਈ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਬਲ ਬਣਾਉਣ ਵਾਲੇ ਪਾਸੇ ਹੋਏ ਅਤੇ ਅੱਜ ਦੇ ਸਮੇਂ ਦੇ ਵਿੱਚ ਸਾਡੇ ਇਤਿਹਾਸ ਨਾਲ ਜਾਣੂ ਹੋ ਚੁੱਕੇ ਆ ਅਤੇ ਆਪਦੇ ਆਪ ਨੂੰ ਡਿਵੈਲਪ ਕਰਨ ਲਈ ਕੁਛ ਨਾ ਕੁਛ ਕੋਸ਼ਿਸ਼ਾਂ ਚੱਲੀ ਜਾਂਦੀਆਂ ਰਹਿੰਦੀਆਂ। ਇਹਨਾਂ ਕੋਸ਼ਿਸ਼ਾਂ 'ਚੋਂ ਕਈਆਂ ਲੋਕਾਂ ਨੂੰ ਜ਼ਿਆਦਾ ਤਕਲੀਫ ਆ, ਜਿਵੇਂ ਜੱਟ ਫਿਲ ਜੱਟ ਵੈਲਫੇਅਰ ਐਸੋਸੀਏਸ਼ਨ ਵਾਲੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਆ। ਇੱਕ ਜੱਟ ਕਬੀਲਾ ਪੇਜ ਬਣਿਆ, ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਆ। ਮੈਂ ਉਹਨਾਂ ਵੀਰਾਂ ਨੂੰ ਸਲਾਹ ਦੇ ਚੁੱਕਾ ਹਾਂ ਪਹਿਲਾਂ ਵੀ ਵੀ ਭਾਈ ਜੇ ਤੁਹਾਨੂੰ ਕੋਈ ਜ਼ਿਆਦਾ ਤਕਲੀਫ ਆ ਤੇ ਤੁਸੀਂ ਆਪਦੀ ਜੀਵਨ ਲੀਲਾ ਜਿਵੇਂ ਵੀ ਰੱਖਣੀ ਚਾਹੁੰਦੇ ਹੋ ਉਵੇਂ ਰੱਖੋ, ਸਾਨੂੰ ਕੋਈ ਉਹਦੇ ਨਾਲ ਮਤਲਬ ਨਹੀਂ। ਪਰ ਜੇ ਤੁਸੀਂ ਇਤਿਹਾਸ ਨਾਲ ਤਰੋੜ ਮਰੋੜ ਕੇ ਇਤਿਹਾਸ ਬਾਰੇ ਗੱਲਬਾਤ ਵੱਧ ਘੱਟ ਕਰੋਗੇ ਤਾਂ ਸਾਨੂੰ ਵੀ ਤੁਹਾਡਾ ਜਵਾਬ ਦੇਣਾ ਆਉਂਦਾ ਏ। ਅਤੇ ਫਿਰ ਦੂਜੇ ਨੰਬਰ 'ਤੇ ਇੱਕ ਗੱਲ ਹੋਰ ਹੈ, ਬਾਬਾ ਵੀਰ ਸਿੰਘ ਬਾਰੇ ਵੀ ਕਈ ਬਹੁਤ ਭੱਦੀਆਂ ਟਿੱਪਣੀਆਂ ਸ਼ਬਦਾਵਲੀ ਵਰਤਦੇ ਆ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਭਾਈ ਗੁਰੇਜ਼ ਵਰਤੋ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਮਾੜਾ ਹੋਊਗਾ। ਅਤੇ ਰੰਗਰੇਟੇ ਸਰਦਾਰਾਂ ਨੂੰ ਬੇਨਤੀ ਆ, ਇਸੇ ਤਰ੍ਹਾਂ ਜੇ ਕੋਈ ਵੀ ਤੁਹਾਡੇ ਇਤਿਹਾਸ ਬਾਰੇ ਤਰੋੜ ਮਰੋੜ ਕਰਕੇ ਇਤਿਹਾਸ ਦੀ ਗੱਲ ਵੱਧ ਘੱਟ ਕਰਦਾ ਏ ਤਾਂ ਇਸੇ ਤਰ੍ਹਾਂ ਹੀ ਰਵਾਉਂਦੇ ਰਹੋ। ਇਹ ਇਹਨੂੰ ਤਾਂ ਚਲੋ ਸਤਿਕਾਰ ਪੂਰਵਕ ਕਿਹਾ ਏ, ਜੇ ਕੋਈ ਹੋਰ ਸਾਡੇ ਇਤਿਹਾਸ ਨੂੰ ਤਰੋੜ ਮਰੋੜ ਕਰਕੇ ਗਲਤ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਅਸੀਂ ਉਹਨੂੰ ਜਿਵੇਂ ਵੀ ਹੋ ਸਕਿਆ ਸਟੇਜਾਂ ਤੋਂ ਵੀ ਲਾਹਵਾਂਗੇ। ਅਤੇ ਇੱਕ ਮੇਰੀ ਹੋਰ ਬੇਨਤੀ ਆ ਸਾਡੇ ਰੰਗਰੇਟੇ ਸਮਾਜ ਦੇ ਭਰਾਵਾਂ ਨੂੰ ਵੀ ਤੁਸੀਂ ਇਹੋ ਜਿਹੇ ਕਥਾਵਾਚਕ, ਇਹੋ ਜਿਹੇ ਢਾਡੀ ਕਦੇ ਨਾ ਸੱਦੋ ਜਿਹੜੇ ਤੁਹਾਡੇ ਸਮਾਜ ਦੀ ਗੱਲ ਨਹੀਂ ਕਰਦੇ। ਢਾਡੀ ਰਾਗੀ ਇਸ ਲਈ ਸੱਦੇ ਜਾਂਦੇ ਆ ਵੀ ਸਾਡੇ ਸਮਾਜ ਨੂੰ ਜਾਗਰਤਾ ਦੇਣ, ਸਾਡੇ ਸਮਾਜ ਨੂੰ ਆਪਦੇ ਇਤਿਹਾਸ ਬਾਰੇ ਦੱਸਣ। ਇੱਕ ਗੱਲ ਹੋਰ ਹੈ ਮੇਰੇ ਦਿਮਾਗ ਦੇ ਵਿੱਚ ਆਈ, ਸਾਡੇ ਬਹੁਤ ਹੀ ਸਤਿਕਾਰਯੋਗ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਵੀ ਕਲੀਅਰ ਕਰ ਦਿੱਤਾ ਵੀ ਜਿਹੜਾ ਕਲਗੀ ਤੋੜਾ ਏ ਬਾਬਾ ਜੀਵਨ ਸਿੰਘ ਨੂੰ ਦਿੱਤਾ ਗਿਆ ਸੀ, ਤੇ ਉਹ ਜਿਹੜਾ ਕਲਗੀ ਤੋੜਾ ਦੇਣ ਦੇ ਬਾਰੇ ਐਸ ਜੀ ਪੀ ਸੀ ਜਦੋਂ ਮੰਨ ਰਹੀ ਆ ਤੇ ਤੁਹਾਨੂੰ ਲੋਕਾਂ ਨੂੰ ਕੀ ਤਕਲੀਫ ਆ? ਜਿਨ੍ਹਾਂ ਲੋਕਾਂ ਨੂੰ ਤਕਲੀਫ ਆ, ਉਹ ਆਪਦੀ ਤਕਲੀਫ ਕਿਸੇ ਵੀ ਤਰੀਕੇ ਦੂਰ ਕਰ ਸਕਦੇ ਆ। ਸੋ ਇਹਨਾਂ ਕਹਿੰਦਾ ਖਿਮਾ ਦਾ ਜਾਚਕ ਆਂ, ਗੱਲ ਦਿਲ ਤੇ ਲੱਗਦੀ ਰਵੇ ਤਾਂ ਚੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।